ਮੰਮੀ, ਆ ਦੇਖਿਆ ਤਾਂ ਉਦੋਂ ਦੇ ਟਾਈਮ ਦੀ।
ਇਹ ਇੱਥੇ ਇੱਕ ਨਵਾਂ ਮਿਊਜ਼ੀਅਮ ਹੈ।
ਆਹ ਪਿਆ ਕੜਾਹੀਆਂ ਪਤੀਲੇ ਦੇ।
ਪੱਥਰ ਦੇ ਬਣੇ ਹੋਏ ਸਾਰੇ।
ਲੱਕੜ ਦੇ ਵੀ ਹੈ, ਪੱਥਰ ਦੇ ਹੀ ਹੈ।
ਪੱਥਰ ਦੇ ਹੀ ਹੈ ਸਾਰੇ।
ਉੱਥੇ ਉਹ ਲਿਖਿਆ ਹੋਇਆ ਸਰ ਜੀ, ਉੱਥੇ ਜ਼ੂਮ ਕਰਕੇ ਦੇਖੋ ਨਾ, ਦੇਖ ਲਓ।
ਸਟੋਨ ਦੀ ਹੈ ਨਾ, ਸਟੋਨ ਵੈਸਲ ਹੈ।
हाँ, पत्थर के बर्तनों को लाहौल के विभिन्न गांवों में
ਕੁਪਾਟ ਕਹਿੰਦੇ
कुपात, कुपात कहा जाता है इन्हें, कुपात।
ഐസ് വീഴുന്ന സ്ഥലം എവിടെയാണ്?
ഐസ് വീഴും വീഴുമല്ലോ.
എല്ലായിടത്തും വീഴും.
ਪਾਣੀ ਉਬਾਲਿਆ ਜਾਂਦਾ ਇਹਨਾਂ 'ਚ ਪਹਿਲਾਂ।
ਹਾਂ, ਪਹਿਲਾਂ
ਫਿਰ ਪੱਕਦੇ ਆ ਇਹ।
ਫਿਰ ਭਾਂਡੇ 'ਚ ਪਹਿਲਾਂ ਪਾਣੀ ਉਬਾਲਦੇ ਹੈਗੇ, ਫਿਰ ਜੋ ਵੀ ਚੀਜ਼ ਪਾਈ ਜਾਂਦੀ ਹੈਗੀ ਆਪਣਾ। ਪੜ੍ਹਨਾ ਚਾਹੁੰਦੇ ਹੋ ਤੁਸੀਂ ਪੌਜ਼ ਕਰਕੇ ਇਹਨੂੰ ਪੜ੍ਹ ਸਕਦੇ ਹੋ।
ਇਹਨਾਂ ਵਿੱਚ ਸਾਰਾ ਕੁਝ ਬਣਦਾ ਹੈ, ਪੱਥਰ, ਹੱਡੀਆਂ ਦਾ ਸੂਪ, ਸਾਰਾ ਕੁਝ ਬਣਦਾ ਹੈ।
ਬਾਕੀ ਸਾਰਾ ਤਾਂ ਸੂਪ ਹੀ ਬਣਾਉਂਦੇ ਹੈਗੇ ਆ।
ਸੂਪ ਵੀ ਬਣਾਉਂਦੇ ਆ, ਖਾਣਾ ਵੀ ਸਾਰੇ ਤਰ੍ਹਾਂ ਦਾ ਬਣਾਉਂਦੇ ਆ।
ਅੱਛਾ।
ਜਿਵੇਂ ਸਬਜ਼ੀਆਂ, ਚਾਵਲ, ਸੂਪ, ਅਨਾਜ, ਮਾਸ, ਸਭ ਕੁਝ ਬਣਦਾ ਹੈ।
ਪਰ ਫਰਾਈਡ ਤਾਂ ਨਹੀਂ ਹੁੰਦਾ ਹੋਊਗਾ?
फ्राइड नहीं। अब भी लाहौल के अधिकांश परिवारों में ਜਗ੍ਹਾ ਥੁਪਕਾ ਬਣਾਇਆ ਜਾਂਦਾ ਹੈ। ਹੁਣ ਵੀ ਲਾਹੌਲ 'ਚ ਕਹਿੰਦੇ ਬਹੁਤ ਥਾਵਾਂ ਤੇ ਇਹੋ ਜਿਹੇ ਬਰਤਨਾਂ 'ਚ ਹੀ ਥੁਪਕਾ ਬਣਾਇਆ ਜਾਂਦਾ।
ਤੁੱਕਾ।
ਥੁੱਪਾ।
ਥੁੱਪਾ?
ਹਾਂ, ਥੁੱਪਾ।
ਉਹ ਹੁੰਦਾ ਵੈਜੀਟੇਬਲ ਨੂਡਲ ਸੂਪ ਹੀ ਹੁੰਦਾ ਇੱਕ ਟਾਈਪ ਦਾ।
ਹਾਂ।
ਖਾਧਾ।
ਆ ਲੈ ਚਲੋ, ਚੱਕ ਕੇ ਇੱਕ ਅੱਧਾ ਭਾਂਡਾ ਘਰੇ। ਆਪਾਂ ਵੀ ਥੁੱਪਾ ਬਣਾ ਲਾਂਗੇ। ਆਟਾ ਚੱਕੀਏ ਜੀ ਪਹਿਲਾਂ।
ਘਰਾਟ, ਘਰਾਟ ਬੋਲਦੇ।
ਘਰਾਟ, ਹਾਂ, ਪੰਜਾਬੀ ਚ। ਥੱਲੇ ਪਾਣੀ, ਉੱਤੋਂ ਪਾਣੀ ਆਉਂਦਾ ਹੈ।
ਇੱਥੇ ਵੀ ਘਰਾਟ ਹੀ ਇਹਨੂੰ ਇੱਥੇ ਵੀ ਘਰਾਟ ਹੀ ਬੋਲਦੇ ਆ।
ਪਾਣੀ ਪੈਂਦਾ ਹੈਗਾ। ਘਰਾਟ ਬੋਲਦੇ ਆ। ਪਰ ਇਹ ਲੱਕੜ ਦੀ ਬਣਾਈ ਹੈ।
ਦੀਦੀ ਚਟਨੀ ਬਣਾਉਂਦੇ।
ਬਹੁਤ ਜ਼ਿਆਦਾ ਹੋਣ ਕਰਕੇ ਇੱਥੇ ਪਾਣੀ ਦਾ ਮਤਲਬ ਕਿ ਪ੍ਰੈਸ਼ਰ ਬਣ ਜਾਂਦਾ ਹੈ ਆਪਣੇ ਅੰਦਰ, ਤਾਂ ਕਰਕੇ ਇੱਦਾਂ ਦੀਆਂ ਮਤਲਬ ਕਿ ਚੱਲਦੀਆਂ ਹੈਗੀਆਂ ਨੇ। ਇੱਥੇ ਬਿਜਲੀ ਵੀ ਜਿਹੜੀ ਪੈਦਾ ਕੀਤੀ ਜਾਂਦੀ ਹੈ ਤਾਂ ਉਹ ਹਾਈਡਰੋ ਪਲਾਂਟਸ ਹੁੰਦੇ ਹੈਗੇ ਆ, ਪਾਣੀ ਨਾਲ ਬਿਜਲੀ ਪੈਦਾ ਕੀਤੀ ਜਾਂਦੀ ਹੈ। ਲਓ ਜੀ, ਕੁੰਡਾ ਘੋਟਣਾ ਪੰਜਾਬੀ 'ਚ।
ਬਟ ਹੈ ਇਹ ਲੱਕੜ ਦਾ। ਆਹ ਥੱਲੋਂ ਦਰਖਤ ਦਾ ਮੁੱਢ ਵੱਢਿਆ ਹੋਇਆ ਤੇ ਉਹਦਾ ਬਣਾਇਆ ਹੋਇਆ।
Handloom system.
Handloom systems, ਇੱਥੇ ਖੱਦਰ ਤੇ ਕੱਪੜੇ ਬਣਾਏ ਜਾਂਦੇ ਹਨ।
ਹੈਂਡਲੂਮ ਹੈਂਡਲੂਮ ਵੀ।
ਹਾਂ, ਪਿੱਛੇ ਇਹਨਾਂ ਨੇ ਆਪਦਾ ਆਪਦਾ ਸਟੋਰ ਬਣਾ ਰੱਖਿਆ ਪਿੱਛੇ ਹੀ। ਖਰਾਬ ਕਰ ਰੱਖਿਆ ਨਾ ਇਹਨਾਂ ਦੀਆਂ, ਹਾਂ, ਖਰਾਦ ਦੀਆਂ ਜਾਂ ਹੋਰ ਇਹਨਾਂ ਦੀ ਟ੍ਰੈਡੀਸ਼ਨਲ ਡਰੈਸਿਸ। ਟੋਪੀਆਂ ਵੀ ਇਹਨਾਂ ਦੀਆਂ ਟ੍ਰੈਡੀਸ਼ਨਲ ਇਹੀ ਹੈ।
ਮਤਲਬ ਖੱਲ ਦੀ ਤਲਵੇ ਲਾਏ ਜਾਂਦੇ ਇਹਨਾਂ ਤੇ, ਇਹ ਘਾਸ ਦੀਆਂ ਚੱਪਲਾਂ।
ਹਾਂ, ਬਣਾਈਆਂ ਤਾਂ ਉਹਦੀਆਂ ਮੁੰਜ ਦੀਆਂ, ਉਹਦੀਆਂ ਬਾਣ ਦੀਆਂ ਜਾਂਦੀਆਂ ਹੈਗੀਆਂ ਨੇ, ਪਰ ਜਿਹੜੇ ਤਲੇ ਲੱਗਦੇ ਹੈਗੇ ਬੱਕਰੀ ਜਾਂ ਭੇਡ ਦੇ ਖੱਲ ਦੇ ਬਣਾਏ ਲਾਏ ਜਾਂਦੇ ਹੈਗੇ। ਆਹ ਲੱਕੜ ਦੀਆਂ, ਆਹ ਜੁੱਤੀਆਂ।
ਕੀ ਹੈ ਇਹਨਾਂ ਦਾ ਪਾਰੰਪਰਿਕ ਨਾਮ? ਚਿੱਤਰਾ ਫੋਟੋ। ਇਹ ਵੀ ਇੰਟਰਸਟਿੰਗ ਮਾਡਲ ਹੈ।
ਕੱਪੜਾ ਜਿਹਦੇ ਨਾਲ ਆਪਾਂ ਮੰਜਾ ਬੁਣਦੇ ਹਾਂ।
ਕੁੱਲੂ ਵੀ ਬੱਟੂ।
ਉਹਦੀਆਂ।
ਆਈ ਨਹੀਂ ਪਤਾ ਨਾਮ ਹੁੰਦੇ ਕਿ ਕੋਈ ਨਹੀਂ ਪਤਾ।
ਫਰੇਮਸ ਆ ਗਈ। ਆਹ ਰੱਸੀ ਹੈ ਜੀ।
ਬਾਕਸ ਟਾਈਪ ਚੋਲਾ, ਲਾਹੌਲੀ ਚੋਲੀ, ਲਾਹੌਲੀ ਚੋਲੀ ਬੋਲਦੇ ਨੇ। ਆਹ ਊਨੀ ਕਮੀਜ਼ ਹੈ।
ਊਨੀ ਕਮੀਜ਼।
ਹਾਂ।
ਆਹ ਵਰਗੀਆਂ ਸੌਕਸ।
ਇਹਨੂੰ ਹੱਥ ਨਾਲ ਹੀ ਬਣਾਇਆ ਜਾਂਦਾ ਤੇ ਹੱਥ ਨਾਲ ਹੀ ਸਿਉਂਦਾ ਜਾਂਦਾ ਇਹਨੂੰ।
ਹੱਥ ਨਾਲ ਬਣਾ ਕੇ ਤੇ ਹੱਥ ਨਾਲ ਹੀ ਸਿਉਂਤਾ ਜਾਂਦਾ ਹੈਗਾ ਮੋਟੇ ਧਾਗੇ ਨਾਲ।
ਹਾਂ, ਮਸ਼ੀਨ ਨਾਲ ਨਹੀਂ ਸਟਿਚ ਹੁੰਦਾ ਇਹ।
ਆਹ ਤਾਂ ਤੁਸੀਂ ਕੰਬਲ ਕੇਸ ਉੱਤੇ ਲੈਣੀ ਹੈ, ਪਟਾ ਵੀ।
ਜਾਕਟ ਹੈ।
ਜਾਕਟ ਹੈ।
ਓਵਰਕੋਟ ਹੈ, ਓਵਰਕੋਟ।
ਤੇ ਆਹ ਕੋਮਲ ਸੌਕਸ।
ਇਹ ਸੌਕਸ ਨਾਲ ਵੀ ਦੇਖ ਲੈ।
ਹਾਂ, ਸੌਕਸ ਦੇਖ ਲਈ।
ਰੁੰਚੇ, ਰੁੰਚੇ ਕਹਿੰਦੇ ਆ ਇਸਨੂੰ।
ਰੁਮਚੇ ਕਹਿੰਦੇ ਨਾ, ਰੁਮਚੇ?
ਰੁੰਚੇ, ਰੁੰਚੇ। ਦੇਖ ਲਿਆ ਮੈਂ।
ਹੁੱਕਾ ਟ੍ਰੈਡੀਸ਼ਨਲ ਹਰਿਆਣਾ 'ਚ ਤੇ himachal 'ਚ ਪੀਂਦੇ ਆ ਜ਼ਿਆਦਾ।
ਉਹ ਵੀ ਹੁੱਕੇ।
ਇਹ ਇਹਨਾਂ ਦੇ ਟੂਲਸ ਆ ਗਏ, ਮਧਾਣੀਆਂ,
ਕਾਫੀ।
ਕੜਛੀਆਂ, ਲੱਕੜ ਦਾ ਜ਼ਿਆਦਾ। ਆ ਬਰਮੇ।
ਆ ਸਾਬਣ ਦਾ ਡੱਬਾ ਐਲੂਮੀਨੀਅਮ ਨਾਲ ਬਣਿਆ ਹੋਇਆ ਹੈ। ਐਲੂਮੀਨੀਅਮ ਨਾਲ ਬਣਿਆ ਹੋਇਆ ਹੈ।
ਆ ਦਾਤ ਆ ਗਈ।
ਆ ਵੁਡਨ ਬਾਸਕਟ ਹੈ, ਇਹ 'ਚ ਰੋਟੀ ਵਗੈਰਾ ਰੱਖਦੇ ਆ।
ਆ ਦਾਤ ਆ ਗਈ, ਆ ਗਈ।
ਦਾਤੀਆਂ।
ਇਹਨਾਂ ਸਾਗ ਚੀਰਦੇ ਆ।
ਸਬਜ਼ੀਆਂ ਵੀ ਕੱਟਦੇ ਆ।
ਸਬਜ਼ੀਆਂ ਵੀ ਕੱਟਦੇ ਆ। ਆ ਫੇਰ ਹੁੱਕੇ ਆ ਗਏ।
ਦੇਖੋ ਕਿੰਨਾ ਵੱਡਾ ਬਾਸਕਟ ਹੈ।
ਆਹ ਸਕੇਲ ਮੈਜ਼ਰਿੰਗ ਕੰਡਾ ਹੈਗਾ, ਤੱਕੜੀ ਹੈਗੀ ਹੈ, ਪੁਰਾਣੇ ਵੱਟੇ ਹੈਗੇ ਆ, ਸੇਰ, ਪਸੇਰ, 5 ਸੇਰ, ਰੱਤੀ, ਐਂ ਕਰਕੇ।
ਥੱਲੇ ਵੀ। ਗੋਂਦਲਾ ਕਿਲੇ ਦਾ ਨਮੂਨਾ। ਆਹ ਗੋਂਦਲਾ।
ਇਹ ਕੁੰਡਾ ਕੋਟਾ ਜੀ। ਉਹ ਥੱਲੇ ਹੁਣ ਮੋਰਾ ਨਿਕਲ ਗਿਆ, ਕੀ ਕਹਿਣਾ, ਬਟ ਮੈਨੂੰ ਲੱਗਦਾ ਇਹ ਤੇਲ ਕੱਢਣ ਵਾਸਤੇ ਹੋਊਗਾ ਨਾ।
ਸ਼ਾਇਦ।
ਹੈਗੇ ਨੇ ਕਾਮੂਰ ਪੋਟਸ ਔਰ
ਕਿੰਨੌਰੀ ਟ੍ਰੈਡੀਸ਼ਨਲ ਹਾਊਸ। ਕਿੰਨੌਰੀ।
ਕਿੰਨੌਰ, ਹਾਂ, ਕਿੰਨੌਰ ਚ ਟ੍ਰੈਡੀਸ਼ਨਲ ਹਾਊਸ ਹੁੰਦੇ ਹੈਗੇ।
ਆ ਲਾਹੌਲ ਸਪੀਤੀ, ਲਾਹੌਲ ਸਪੀਤੀ ਚ ਜਿਹੜਾ
ਲਾਹੌਲ ਸਪੀਤੀ ਚ ਇਹੋ ਜਿਹੇ ਟ੍ਰੈਡੀਸ਼ਨਲ ਹਾਊਸ ਬਣਦੇ ਹੈਗੇ।
ਪਰਾਸ਼ਰ ਮੰਦਿਰ।
ਪਰਾਸ਼ਰ ਟੈਂਪਲ।
ਪਰਾਸ਼ਰ ਮੰਦਿਰ।
ਮੰਡੀ ਚੌਕ।
ਮੰਡੀ ਚੌਂਕੀ।
ਮੰਡੀ ਚੌਂਕੀ।
ਚਾਈਨੀ ਕੋਠੀ।
ਉੱਤੇ ਚੜ੍ਹ ਕੇ ਜਾਣਾ ਪੈਂਦਾ ਇਹਦੇ।
ਚਾਈਨੀ ਕੋਠੀ।
ਕੁੱਲੂ ਦੇ ਟ੍ਰੈਡੀਸ਼ਨਲ ਹਾਊਸ।
ਇਹ ਲੱਕੜੀ ਦੇ ਮਖੌਟੇ ਆ, ਇਹਨਾਂ ਨੂੰ ਪਾ ਕੇ ਡਾਂਸ ਕੀਤਾ ਜਾਂਦਾ ਸੀ ਤੇ ਇਹ ਬੁਰਾਈ ਨੂੰ ਦਰਸਾਉਂਦੇ ਸੀ। ਅੱਜ ਵੀ ਕਹਿੰਦੇ ਕਈ ਥਾਵਾਂ ਤੇ ਵੀ ਮਖੌਟੇ ਪਾ ਕੇ ਉਵੇਂ ਹੀ ਡਾਂਸ ਕੀਤਾ ਜਾਂਦਾ ਹੈ ਪੁਰਾਣੇ ਸਮੇਂ ਤਰ੍ਹਾਂ। ਬਾਕੀ
ਉੱਥੇ ਵੀ ਮਿਊਜ਼ੀਕਲ ਇੰਸਟਰੂਮੈਂਟਸ ਆ ਗਏ ਜੋ ਕਿ ਇਹਨਾਂ ਫੋਕ ਡਾਂਸ ਵਿੱਚ ਯੂਜ਼ ਕੀਤੇ ਜਾਂਦੇ ਸੀ।
ਇਹ ਵੀ ਮਖੌਟੇ ਆ। ਇਹ ਮਿਊਜ਼ੀਕਲ ਇੰਸਟਰੂਮੈਂਟ ਹੈ।
ਜੋ ਕਿ ਉਹ ਫੋਕ ਡਾਂਸ ਵਿੱਚ ਯੂਜ਼ ਕੀਤੇ ਜਾਂਦੇ ਸੀ।
ਇਹ ਪੁਰਾਣੇ ਸਿੱਕੇ।
ਟ੍ਰੈਡੀਸ਼ਨਲ ਦਰਵਾਜ਼ੇ ਇਹਨਾਂ ਦੇ। ਇਹ ਫੇਰ ਹੀ ਤਾਂਬੇ ਦੇ, ਕਾਂਸੇ ਦੇ ਭਾਂਡੇ ਆ ਗਏ।
ਇਹ ਸਿੰਗਲ ਪੀਸ ਦੇ ਬਣੇ ਹੋਏ। ਸਿੰਗਲ ਪੀਸ ਵੁੱਡ ਦੇ ਬਣੇ ਹੋਏ।
ਤੇਲ ਕੱਢਣ ਵਾਸਤੇ ਆਹ ਜਿਹੜੇ ਥੱਲੇ ਵਾਲਾ ਬਣਾਇਆ ਹੋਇਆ ਤੇਲ ਕੱਢਣ ਵਾਸਤੇ। ਆਹ ਰੋਟੀਆਂ ਵਾਲੇ ਛਾਬੇ ਆ ਗਏ ਇਹਨਾਂ ਦੇ।
Glass, shot glass.
ਟਕੀਲਾ ਸ਼ਾਟ। ਆਹ ਇਹਨਾਂ ਦੇ ਹਥਿਆਰ ਆ ਕਿ ਜਿਹੜੇ ਯੁੱਧ ਲੜਾਈ ਦੇ ਵਿੱਚ ਵਰਤਦੇ ਸੀ। ਆਹ ਪਾਵੇ ਮੰਜਿਆਂ ਦੇ ਜੀ, ਤੇ ਬਾਕੀ ਆ ਹਥਿਆਰ।
ਸਤੰਭ ਹੈ।
ਇਹ ਮੰਦਿਰ 'ਚ ਲੱਗਣ ਵਾਲੇ ਜਿਹੜੇ ਸਾਈਡ ਤੇ ਕਾਲਮ ਲੱਗਦੇ ਆ ਨਾ, ਉਹ ਹੈ।
ਸਤੰਭ ਬੋਲਦੇ ਆ।
ਸਤੰਭ ਬੋਲਦੇ ਨਾ।
ਜਿਹੜੇ ਵਿੱਚ ਪਿੱਲਰ ਲੱਗੇ ਹੁੰਦੇ।
ਪਿੱਲਰ ਲੱਗੇ ਹੁੰਦੇ ਤੇ ਇਹ ਆਹ ਜਿਹੜੇ ਹੈਗੇ ਆ ਇਹਨਾਂ ਦੇ ਹਥਿਆਰ ਹੈ।
ਕੁਹਾੜੀ।